ਅਸੀਂ ਆਏ ਹਾਂ ਸਰਸੇ ਕੋਲੇ ਪਿੰਡ ਹੈ ਝੋੜ ਰੋਹੀ, ਜ਼ਿਲ੍ਹਾ ਸਰਸਾ, ਹਰਿਆਣਾ, ਨਨਕਾਣਾ ਸਾਹਿਬ ਜਾ ਰਹੇ ਹਾਂ।
ਕਿਹੜੀ ਕਿਹੜੀ ਜਗ੍ਹਾ ਜਾ ਰਹੇ ਹੋ? ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਖੁਸ਼ੀ ਦਾ ਕੋਈ ਅੰਤ ਹੈ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਐਸਜੀਪੀਸੀ ਦਾ ਐਸਜੀਪੀਸੀ ਦਾ ਸ਼ੁਕਰਾਨਾ ਕਰਨਾ ਚਾਹੋਗੇ ਜੀ?
ਐਸ ਐਸ ਜੀ ਪੀ ਸੀ ਦਾ ਸ਼ੁਕਰਾਨਾ ਵੀ ਕਰਾਂਗੇ, ਪਰ ਸਾਡਾ ਵੀਜ਼ਾ ਉੱਧਰੋਂ ਲੱਗਿਆ, ਦੂਜੀ ਜਿਹੜੀ ਨਵੀਂ ਕਮੇਟੀ ਬਣੀ ਹੈ, ਜਿਹੜੀ ਸਾਡੇ ਬੇਪਸੰਦ ਸੀ, ਪਰ ਉਹਦੇ ਉਹ ਬਣ ਗਈ।
ਜੀ
ਕੀ ਕੀਤਾ ਜਾਵੇ ਹੁਣ, ਫਿਰ ਸਾਨੂੰ ਉਹਦੇ ਅੰਡਰ ਹੀ ਚੱਲਣਾ ਪੈਣਾ ਜਦੋਂ ਬਣ ਗਈ।
ਜੀ
ਪਰ ਸਾਡੇ ਸਾਨੂੰ ਬੇਪਸੰਦ ਸੀ ਉਹ, ਅਸੀਂ ਨਹੀਂ ਚਾਹੁੰਦੇ ਸੀ ਵੀ ਅਲੱਗ ਕਮੇਟੀ ਬਣੇ।
ਜੀ। ਪਹਿਲੀ ਵਾਰੀ ਟਰਾਈ ਕੀਤਾ ਸੀ ਜਾਣ ਦਾ?
ਨਹੀਂ ਨਹੀਂ, ਪਹਿਲਾਂ ਤਿੰਨ ਵਾਰ ਹੋ ਆਏ ਹਾਂ, ਚੌਥੀ ਵਾਰ ਚੱਲੇ ਹਾਂ।
ਅੱਛਾ, ਪਹਿਲਾਂ ਚੌਥੀ ਵਾਰੀ ਚੱਲੇ ਹੋ।
ਹਾਂ ਜੀ,
ਮਨ 'ਚ ਸਕੂਨ ਆ ਪੂਰਾ?
ਕੋਈ ਅੰਤ ਹੈ, ਉਮਰ ਹੀ ਵੱਧ ਜਾਂਦੀ ਹੈ। ਅੱਸੀ ਸਾਲ ਦਾ ਹੋ ਗਿਆ ਜੇ, ਤੇਰੇ ਵਰਗਾ ਜਵਾਨ ਆ ਮੈਂ।
ਆਇਆ ਇਕੱਲੇ ਜਾ ਰਹੇ ਹੋ ਜਾਂ ਫੈਮਿਲੀ ਸਮੇਤ?
ਨਹੀਂ, ਇੱਕ ਸਾਥੀ ਮੇਰਾ ਹੋਰ ਹੈ, ਇਕੱਲਾ ਹੀ ਜਾ ਰਿਹਾ। ਹਾਂ ਵੀ ਇਕੱਲਾ ਹੀ ਮੈਂ। ਮੇਰੇ ਤਿੰਨ ਗੁੱਡੀਆਂ ਗੁੱਡੀਆਂ ਵਿਆਹੀਆਂ ਵਰਗੀਆਂ ਵਿਚਾਰੀਆਂ ਆਪਦੇ ਘਰ ਬਾਰ ਦੀਆਂ, ਮੈਂ ਇਸ ਬਸ ਦਰਸ਼ਨ ਮੇਲਾ ਕਰਨ ਤੇ ਹੀ ਹਾਂ।
ਕਿਹੜੀ ਕਿਹੜੀ ਜਗ੍ਹਾ ਤੇ ਦਰਸ਼ਨ ਕਰੋਗੇ ਉੱਥੇ?
ਉੱਥੇ ਸਾਰੇ ਆਪਣਾ ਨਨਕਾਣਾ ਸਾਹਿਬ ਜਾਵਾਂਗੇ, ਜਿੰਨੇ ਗੁਰਦੁਆਰੇ ਸਾਹਿਬ ਨੇ ਸਭ ਦੇ ਦਰਸ਼ਨ ਕਰਾਂਗੇ। ਪੰਜਾ ਸਾਹਿਬ, ਡੇਰਾ ਸਾਹਿਬ, ਕਰਤਾਰਪੁਰ ਸਭ, ਰੋੜੀ, ਆਪਣਾ ਸੱਚਾ ਸੌਦਾ ਸਾਰੇ ਕਰਾਂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ ਬਹੁਤ ਅਪਾਰ ਕਿਰਪਾ ਕੀਤੀ ਹੈ ਕਿ ਪਾਕਿਸਤਾਨ ਦੇ ਵਿੱਚ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹਿਲੀ ਵਾਰੀ ਟਰਾਈ ਕੀਤਾ ਸੀ ਤੇ ਪਹਿਲੀ ਵਾਰੀ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਹੈ, ਵੀਜ਼ੇ ਲੱਗ ਗਏ ਆ। ਹੁਣ ਸੰਗਤਾਂ ਦੇ ਨਾਲ ਜਾ ਰਹੇ ਆ। ਗਿਆਰਾਂ ਸੌ ਇੱਕ ਜਿਹੜਾ ਇੱਥੋਂ ਸ਼ਖਸ ਜਾ ਰਿਹਾ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ। ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਮਹਾਰਾਜ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਨਾਮ ਸਿਮਰਨ ਜਪਾਉਂਦੇ ਆਪਣੇ ਚਰਨਾਂ ਨਾਲ ਜੋੜਨ। ਜਿੱਥੇ ਜਿੱਥੇ ਵੀ ਗੁਰੂ ਧਾਮਾਂ ਦੇ ਦਰਸ਼ਨ ਪਾਕਿਸਤਾਨ ਦੇ ਵਿੱਚ ਗੁਰੂ ਸਾਹਿਬ ਜੀ ਨੇ ਚਰਨ ਪਾਏ ਹਨ, ਉਹਨਾਂ ਥਾਵਾਂ ਤੇ ਆਪਾਂ ਪਹੁੰਚ ਕੇ ਗੁਰੂ ਸਾਹਿਬ ਜੀ ਦੇ ਨਤਮਸਤਕ ਹੋਈਏ ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰੀਏ ਕਿ ਪੰਜਾਬ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਜੋ ਸਾਡੇ ਪੰਜਾਬ ਦੇ ਉੱਤੇ ਗੰਦੀ ਹਨੇਰੀ ਝੁੱਲ ਰਹੀ ਹੈ ਗੰਦੀਆਂ ਸਰਕਾਰਾਂ ਕਰਕੇ, ਉਹਨਾਂ ਵਾਸਤੇ ਜੋ ਸਾਡੇ ਬੰਦੀ ਸਿੰਘ ਹਨ, ਉਹ ਬੜੇ ਚਿਰਾਂ ਤੋਂ ਬੜਾ ਲੰਮਾ ਸਫ਼ਰ ਉਹਨਾਂ ਜੇਲ੍ਹਾਂ ਵਿੱਚ ਗਾਲ ਕੇ ਹੁਣ ਭਾਈ ਅੰਮ੍ਰਿਤਪਾਲ ਜੀ ਨੂੰ ਬਿਨਾਂ ਨਜਾਇਜ਼ ਕਿ ਉਹ ਸੰਗਤਾਂ ਵਾਸਤੇ ਪ੍ਰਚਾਰ ਕਰ ਰਹੇ ਸੀ ਕਿ ਬੱਚਿਆਂ ਨੂੰ ਜਿਹੜੇ ਆ ਨਸ਼ਿਆਂ ਤੋਂ ਦੂਰ ਕਰਨਾ ਵਾ, ਤੇ ਉਹਨਾਂ ਦੀ ਇਹੋ ਹੀ ਜਿਹੜੀ ਆ ਉਹਨਾਂ ਨੂੰ ਬਹੁਤ ਵੱਡੀ ਸਜ਼ਾ ਦੇ ਕੇ ਉਹਨਾਂ ਨੂੰ ਕਾਲੇ ਪਾਣੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਗੁਰੂ ਸਾਹਿਬ ਅੱਗੇ ਡੇਲੀ ਅਰਦਾਸ ਕਰਦੇ ਹਾਂ ਕਿ ਮਹਾਰਾਜ ਕਿਰਪਾ ਕਰਨ, ਜਿੱਥੇ ਵੀ ਬੰਦੀ ਸਿੰਘ ਹੋਣ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਕੇ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ ਤੇ ਜਲਦੀ ਤੋਂ ਜਲਦੀ ਰਿਹਾਈਆਂ ਬਖਸ਼ਿਸ਼ ਕਰਕੇ ਪਰਿਵਾਰਾਂ 'ਚ ਭੇਜ ਕੇ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ। ਅੱਜ ਵਿਸਾਖੀ ਦਾ ਦਿਹਾੜਾ ਹੈ, ਗੁਰੂ ਸਾਹਿਬ ਕਿਰਪਾ ਕਰਨ, ਸੱਚ ਦੇ ਪ੍ਰਤੀਕ ਬਣ ਕੇ ਗੁਰੂ ਸਾਹਿਬ ਕਿਰਪਾ ਕਰਨ, ਬੰਦੀ ਸਿੰਘਾਂ ਨੂੰ ਆਪਣੇ ਪਰਿਵਾਰਾਂ 'ਚ ਭੇਜ ਕੇ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ ਦੇ ਜੋ ਜਥਾ ਜਾ ਰਿਹਾ ਹੈ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਵਿੱਚ ਆਪਣੇ ਚਰਨਾਂ ਨੂੰ ਜੋੜਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢਿਲਵਾਂ ਤੋਂ ਆਏ।
ਅੱਜ ਜਾ ਰਹੇ ਹੋ ਪਾਕਿਸਤਾਨ ਨੂੰ, ਰਵਾਨਾ ਹੋ ਰਹੇ ਹੋ ਜੀ, ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰੋਗੇ?
ਹਾਂਜੀ ਹਾਂਜੀ। ਨਨਕਾਣਾ ਸਾਹਿਬ ਜਾਂ ਪੰਜਾ ਸਾਹਿਬ, ਡੇਰਾ ਸਾਹਿਬ, ਕਰਤਾਰਪੁਰ ਸਾਹਿਬ, ਸਾਰੇ
ਪੰਜਾ ਸਾਹਿਬ, ਨਨਕਾਣਾ ਸਾਹਿਬ, ਡੇਰਾ ਸਾਹਿਬ, ਕਰਤਾਰਪੁਰ ਸਾਹਿਬ।
ਕਿੰਨੀ
ਜਿੰਨੇ ਵੀ ਗੁਰਦੁਆਰਾ ਸਾਹਿਬ ਉੱਥੇ ਦਰਸ਼ਨ ਕਰਾਂਗੇ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਬਹੁਤ ਖੁਸ਼ੀ ਹੁੰਦੀ ਜੀ, ਪਰਮਾਤਮਾ ਨੇ ਆਪਾਂ ਨੂੰ ਬੁਲਾਇਆ, ਅਸੀਂ ਦਰਸ਼ਨ ਕਰਨ ਵਾਸਤੇ ਜਾਂਦੇ ਪਏ।
ਪਹਿਲੀ ਵਾਰੀ ਕੋਸ਼ਿਸ਼ ਕੀਤੀ, ਪਹਿਲੀ ਵਾਰੀ ਚ ਵੀਜ਼ਾ ਆ ਗਿਆ,
ਹਾਂਜੀ ਹਾਂਜੀ। ਪਹਿਲੀ ਵਾਰੀ ਚ ਵੀਜ਼ਾ ਆ ਗਿਆ।
ਮਨ ਨੂੰ ਸਕੂਨ ਹੈ?
ਹਾਂਜੀ ਹਾਂਜੀ, ਬਹੁਤ ਬਹੁਤ ਆਨੰਦ।
ਇਕੱਲੇ ਜਾ ਰਹੇ ਹੋ ਜਾਂ ਫੈਮਿਲੀ ਸਮੇਤ?
ਨਹੀਂ, ਅਸੀਂ ਦੋਨੋਂ ਜਾਂਦੇ ਪਏ।
ਦਿਵਸ ਮਨਾਇਆ ਜਾ ਰਿਹਾ ਤੇ ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਬਹੁਤ ਬਹੁਤ ਵਧਾਈਆਂ ਦਿੰਦਾ, ਕਿਉਂਕਿ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਜੀ ਨੇ ਖਾਲਸੇ ਦੀ ਸਿਰਜਣਾ ਕੀਤੀ ਸੀ ਤੇ ਉਹ ਇਦਾਂ ਦਾ ਇਨਕਲਾਬ ਲਿਆਤਾ ਸੀਗਾ, ਕਿਉਂਕਿ ਖਾਲਸਾ ਜਿਹੜਾ ਸਭ ਤੋਂ ਨਿਆਰਾ ਤੇ ਅੱਜ ਸੱਠਾਂ ਸੱਤਰਾਂ ਕੰਟਰੀਆਂ ਦੇ ਵਿੱਚ ਖਾਲਸਾ ਵਸਦਾ ਤੇ ਉੱਥੇ ਜਿੱਥੇ ਜਿੱਥੇ ਵੀ ਵਸਦਾ ਉੱਥੇ ਉੱਥੇ ਅੱਜ ਖਾਲਸਾ ਸਿਰਜਣਾ ਦਿਵਸ ਜਿਹੜਾ ਮਨਾਇਆ ਜਾ ਰਿਹਾ। ਤੇ ਮੈਂ ਜਥੇ ਦੀ ਮੈਨੂੰ ਮੌਕਾ ਮਿਲਿਆ, ਮੇਰੇ ਨਾਲ ਅਮਰਜੀਤ ਸਿੰਘ ਜੀ ਭਲਾਈਪੁਰ ਤੇ ਰਵਿੰਦਰ ਸਿੰਘ ਖਾਲਸਾ, ਦੋਨੇ ਸ਼੍ਰੋਮਣੀ ਕਮੇਟੀ ਮੈਂਬਰ, ਤੇ ਸੰਗਤਾਂ ਹਜ਼ਾਰ ਤੋਂ ਉੱਪਰ ਸੰਗਤਾਂ ਜਿਹੜੀਆਂ ਪੰਜਾਂ ਪਿਆਰਿਆਂ ਦੀ ਰਹਿਨਮਾਈ ਹੇਠ ਜਾ ਰਹੀਆਂ। ਤੇ ਮੈਂ ਅਰਦਾਸ ਕਰਦਾ ਕਿ ਕਿਉਂਕਿ ਪੰਜਾ ਸਾਹਿਬ, ਨਨਕਾਣਾ ਸਾਹਿਬ, ਡੇਰਾ ਸਾਹਿਬ ਲਾਹੌਰ ਔਰ ਬਾਕੀ ਦੇ ਸੱਚਾ ਸੌਦਾ, ਕਰਤਾਰਪੁਰ ਸਾਹਿਬ, ਸਾਰੇ ਗੁਰੂ ਘਰਾਂ ਦੇ ਦਰਸ਼ਨ ਦਿਦਾਰੇ ਜਿਹੜੇ ਆ ਉਹ ਜਥੇ ਨੇ ਕਰਨੇ ਆ। ਤੇ ਅਰਦਾਸ ਕਰਦੇ ਆ ਸਾਡੇ ਵਿੱਚ ਆਸਥਾ, ਸ਼ਰਧਾ, ਸਤਿਕਾਰ ਔਰ ਅਸੀਂ ਨਿਮਾਣੇ ਮੰਨ ਕੇ ਗੁਰੂ ਨਾਨਕ ਦੇ ਦਰ ਦੇ ਜਿਹੜੇ ਦਰਸ਼ਨ ਕਰੀਏ। ਕਿਸੇ ਨੇ ਵੀ ਕੋਈ ਵੀ ਨਾਮ ਜਪਣਾ ਤੇ ਗੁਰੂ ਦਾ ਨਾਮ ਲੈ ਕੇ ਆਪਾਂ ਨੇ ਜਿਹੜੇ ਦਸ ਦਿਨ ਜਿਹੜੇ ਨੌ ਦਸ ਦਿਨ ਆ ਉਹ ਕੱਟਣੇ ਆ। ਤੇ ਮੈਂ ਅਖੀਰ ਦੇ ਵਿੱਚ ਫਿਰ ਅਰਦਾਸ ਕਰਦਾ ਕਿ ਜਿਤਨਾ ਵੀ ਖਾਲਸਾ ਸਮੁੱਚਾ ਸੰਸਾਰ ਦੇ ਵਿੱਚ ਵਸਦਾ ਹੈ, ਤੇ ਅੱਜ ਦਾ ਦਿਨ ਮੈਂ ਕਹਾਂਗਾ ਕਿ ਕੋਈ ਵੀ ਕੌਮ ਆਪਣਾ ਜਿਹੜਾ ਜਨਮ ਦਿਨ ਨਹੀਂ ਮਨਾਉਂਦੀ, ਤੇ ਖਾਲਸੇ ਨੂੰ ਸੁਭਾਗਾ ਸਮਾਂ ਜਿਹੜਾ ਉਸ ਅਕਾਲ ਪੁਰਖ ਨੇ ਤੇ ਕਲਗੀਧਰ ਪਾਤਸ਼ਾਹ ਨੇ ਦਿੱਤਾ ਕਿ ਖਾਲਸਾ ਸਿਰਜਣਾ ਦਿਵਸ ਜਿਹੜਾ ਅਸੀਂ ਆਪਣਾ ਜਨਮ ਦਿਨ ਕੌਮ ਜਿਹੜੀ ਆਪ ਮਨਾਉਂਦੀ ਹੈ, ਸਭ ਦੀਆਂ ਖੁਸ਼ੀਆਂ ਖੇੜੇ ਝੋਲੀਆਂ ਭਰੇ ਤੇ ਇਸੇ ਤਰ੍ਹਾਂ ਆਪਾਂ ਕੇਸਰੀ ਨਿਸ਼ਾਨ ਸਾਹਿਬ ਝੁਲਦੇ ਰਹਿਣ ਤੇ ਆਪਾਂ ਖਾਲਸੇ ਦਾ ਜਿਹੜਾ ਸਿਰਜਣਾ ਦਿਵਸ ਮਨਾਉਂਦੇ ਰਹੀਏ। ਗੁਰੂ ਨਾਨਕ ਦਾ ਦਰ ਜਿਹੜਾ ਸਭ ਤੋਂ ਵੱਡਾ ਤੇ ਉੱਚਾ ਆ, ਤੇ ਆਪਾਂ ਅਰਦਾਸਾਂ ਕਰਦੇ ਸੀਗੇ ਉੱਨੀ ਸੌ ਸੰਤਾਲੀ ਤੋਂ ਬਾਅਦ ਅਰਦਾਸਾਂ ਕਰਦੇ ਸੀ ਤੇ ਅਰਦਾਸਾਂ ਕਰਦਿਆਂ ਹੀ ਆਪਾਂ ਨੂੰ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹ ਗਿਆ। ਜਿਤਨੀ ਆਸਥਾ, ਜਿੰਨੀ ਸ਼ਰਧਾ, ਜਿੰਨੀ ਸਤਿਕਾਰ ਦੇ ਨਾਲ ਅਰਦਾਸ ਕਰ ਰਹੇ, ਉਹ ਝੋਲੀਆਂ ਭਰਨ ਵਾਲਾ ਦਾਤਾ ਬੈਠਾ। ਤੇ ਜਿੱਦਾਂ ਆਪਾਂ ਅਰਦਾਸ ਕਰਦੇ, ਸਮੁੱਚਾ ਪੰਥ ਅਰਦਾਸ ਕਰਦਾ, ਉਹ ਉਹ ਦਿਨ ਦੂਰ ਨਹੀਂ ਗਏ ਕਿ ਨਨਕਾਣਾ ਸਾਹਿਬ ਦੇ ਦਰਸ਼ਨ ਦਾਰੇ।